ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਅੱਜ ਛੋਟੇ ਭਾਅ ਦੇ ਵਿੱਚ ਜਾਇਜ਼ ਮੁੱਲ ਦੇ ਵਿੱਚ ਤੁਹਾਨੂੰ ਮੱਝ ਦਿਖਾਉਣ ਲੱਗਿਆ, ਸੂਈ ਸਵਾਈ, ਠੀਕ ਆ। ਦਸ ਤੋਂ ਗਿਆਰਾਂ ਕਿਲੋ ਤੋਂ ਤੁਹਾਨੂੰ ਤੋਲ ਕੇ ਮਿਲ ਜਾਣਾਗਾ। ਤਰੀਕ ਨੋਟ ਕਰ ਲਓ, ਸਤਾਰਾਂ ਤਰੀਕ ਹੈ, ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ। ਤੇ ਧਾਰ ਧੁਰ ਬਾਈ ਕਹਿੰਦਾ ਇੰਨੀ ਚੰਗੀ ਆ ਤੇ ਥਾਣਾ ਥਾਣਾ ਗੈਪ ਗੂਪ ਇੰਨਾ ਸੁਨੱਖਾ ਕੇ ਦੇਖ ਕੇ ਭੁੱਖ ਲੈਂਦੀ ਆ, ਠੀਕ ਆ। ਮੁੱਲ ਛੋਟਾ ਰਹਿਣ ਵਾਲਾ ਹੈ ਤੇ ਮੰਨ ਕੇ ਚਲੋ ਟਾਈਮ ਜਿਹੜਾ ਵੀਡੀਓ ਦਾ ਇਸ ਟਾਈਮ ਲਗਭਗ ਲਗਭਗ ਦੋ ਵਜੇ ਅਸੀਂ ਵੀਡੀਓ ਬਣਾ ਰਹੇ ਹੈਗੇ। ਤੇ ਬਾਕੀ ਇੱਕ ਬਾਈ ਨੇ ਜਿਹੜੀ ਇਧਰ ਬੈੜ ਸੇਲ ਕਰਨੀ ਹੈਗੀ, ਬੈੜ ਨੂੰ ਵੀ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਤੁਹਾਨੂੰ ਮੈਂ ਥੱਲੇ ਨਿਗਾਹ ਮਰਵਾ ਦੇਣਾਗਾ। ਤੇ ਇੱਥੋਂ ਤੁਸੀਂ ਅੱਡਰ ਦੀ ਕੁਆਲਿਟੀ ਚੈੱਕ ਕਰ ਲਓ। ਜਿਵੇਂ ਆਪਾਂ ਕਹਿੰਦੇ ਵੀ ਟੋਕਰੇ ਜਿੱਡਾ ਆਪਾਂ ਜਦੋਂ ਜਾਂ ਬੱਠਲ ਜਿੱਡਾ ਲੇਵਾ ਕਹਿ ਦਈਏ, ਉਹ ਚੀਜ਼ ਹੈ। ਮਤਲਬ ਥੱਲੇ ਥੱਲੇ ਬਹੁਤ ਚੰਗੀ ਤਿਆਰ ਗੱਭਣ ਬੈੜ ਆ ਗਈ, ਤਕਰੀਬਨ ਵੀਹ ਪੱਚੀ ਕਿਲੋ ਦਾ ਆਰਾਮ ਨਾਲ ਹੀ ਹੋਣਾ ਨੇ। ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਤੇ ਨਾਲ ਦੀ ਨਾਲ ਆਪਣੇ ਚੈਨਲ ਭਾਗ ਸਿੰਘ ਫਾਰਮ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਕਿਸੇ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਹੋਈ ਤਾਂ ਆਪਣਾ ਨੰਬਰ ਨੋਟ ਕਰ ਲਿਓ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ ਵੀ ਕੀ ਕੀ ਡਿਟੇਲ ਆ। ਬਾਈ ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਆ ਜੀ, ਵਧੀਆ।
ਪਰਸੋਂ ਆਪਣੇ ਘਰੋਂ ਸਾਹੀਵਾਲ ਬੈੜ ਦੀ ਵੀਡੀਓ ਪਾਈ ਸੀ, ਬੈਗੀ ਸੀ ਉਹ?
ਹਾਂਜੀ, ਵੇਗੀ ਵੇਗੀ ਵੀਰੇ।
ਠੀਕ ਆ। ਤੇ ਆਪਣਾ ਨਾਮ ਤੇ ਐਡਰੈਸ ਬੋਲ ਦਈਏ।
ਨਾਮ ਇਕਬਾਲ ਸਿੰਘ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਠੀਕ ਆ। ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਸਤੱਤਰ ਇੱਕ ਸੌ ਸੱਤ ਸੈਂਤੀ ਇੱਕ ਸੌ।
ਇਹ ਬਾਈ ਦਾ ਹੈਗਾ ਸੰਪਰਕ ਨੰਬਰ। ਤੇ ਆਪਾਂ ਜੇ ਇੱਕ ਮੱਝ ਵਿੱਚ ਜਾਂ ਇੱਕ ਬੈੜ ਵੇਚਣੀ ਆ, ਮੱਝ ਤੋਂ ਸਟਾਰਟ ਕਰ ਲਈਏ।
ਹਾਂਜੀ ਹਾਂਜੀ, ਮੱਝ ਤੋਂ ਸਟਾਰਟ ਕਰ।
ਪਹਿਲਾਂ ਤਾਂ ਇਹ ਦੱਸ ਦੇ ਵੀ ਕਿੰਨੇ ਟਾਈਮ ਦੀ ਸੂਈ ਵੀ ਆ।
ਇਹਨੂੰ ਜੀ ਮੰਨ ਕੇ ਚਲੋ ਮਹੀਨੇ ਤੇ ਡੇਢ ਮਹੀਨੇ ਦੇ ਵਿਚਕਾਰ ਸੂਈ ਨੂੰ ਹੋ ਗਿਆ।
ਚਾਲੀ ਪੰਤਾਲੀ ਦਿਨ ਸੂਈ ਨੂੰ ਹੋ ਗਏ, ਡੇਢ ਮਹੀਨਾ ਹਾਂ ਹੋ ਗਿਆ।
ਹਾਂ, ਚਾਲੀ ਪੰਤਾਲੀ ਦਿਨ ਹੋ ਗਏ ਸੂਈ ਨੂੰ, ਡੇਢ ਮਹੀਨੇ ਰੱਖ ਲਓ ਵੀਰੇ ਸੂਈ ਨੂੰ। ਹਾਂ, ਦੁੱਧ ਦਸ ਤੇ ਗਿਆਰਾਂ ਦੇ ਵਿੱਚ ਆ ਜੀ।
ਜੇ ਮਤਲਬ ਕਿਸੇ ਨੇ ਐਂ ਕਹਤਾ ਮਿਣ ਕੇ ਦੇ ਦੇ ਤੋਲ ਕੇ,
ਮਿਣ ਕੇ ਦੋ ਡੰਗ ਚੋ ਕੇ ਘਰੋਂ ਤਸੱਲੀ ਕਰਕੇ ਚੋ ਕੇ ਲੈ ਕੇ ਜਾਵੇ ਯਾਰ, ਆਪਣੀ ਗਾਰੰਟੀ ਆ।
ਹਾਂ
ਦਸ ਕਿਲੋ ਨੂੰ ਜਮਾ ਕਿਲੋ ਜੋਖ ਕੇ ਦੇਵਾਂਗੇ।
ਦਸ ਕਿਲੋ ਤੇ ਲੀਟਰ ਗਿਆਰਾਂ।
ਹਾਂ, ਤੇ ਲੀਟਰ ਗਿਆਰਾਂ ਦੇ ਦਾਂਗੇ।
ਸੂਆ ਕਿਹੜਾ?
ਸੂਏ ਪਹਿਲੇ ਸੂਈ ਆ ਝੋਟੀ, ਪਹਿਲੇ ਸੂਏ ਆ।
ਪਹਿਲਾ ਸੂਆ। ਕੱਦ ਕਾਠ ਵੀ ਚੰਗਾ ਤੇ ਮੱਝ ਸਮੀ ਪਲੀ ਵੀ ਸੋਹਣੀ ਆ ਨਾ।
ਕੱਦ ਕਾਠ ਵਾਲਾ ਥਾਂ ਦੇ ਵੀ ਤਾਂ ਬਾਈ ਕੁਆਲਿਟੀ ਯਾਰ ਦੇਖ ਲੈ ਤੂੰ, ਗੈਪ ਚਾਰੇ ਥਾਂ ਪੀੜੀ ਦੇ ਪਾਵਿਆਂ ਵਰਗੇ ਆ।
ਹਾਂ, ਹਜੇ ਨਾ ਤੁਸੀਂ ਐ ਮੰਨ ਕੇ ਚੱਲੋ ਵੀ ਚਵਾਈ ਦਾ ਚਾਰ ਘੰਟੇ ਬਾਕੀ, ਬਸ ਦੋ ਕੁ ਵਜੇ ਵੀਡੀਓ ਬਣਾ ਰਹੇ ਹਾਂ ਅਸੀਂ ਲਗਭਗ ਜੇ।
ਹਾਂਜੀ ਹਾਂਜੀ ਹਾਂ, ਸਾਢੇ ਕੁ ਸੱਤ ਵਜੇ ਆਪਾਂ ਚੋਸ਼ੀ ਮੱਛਰ ਵਾਲਾ ਨਾ ਬਾਈ ਆਪਾਂ ਤੈਨੂੰ ਤਾਂ।
ਹਾਂ, ਅੱਡਰ ਦੀ ਕੁਆਲਿਟੀ ਦੇਖੋ ਯਾਰ ਨਾ, ਕਿਆ ਬਾਤ ਨਹੀਂ, ਥੋੜਾ ਡਰ ਜਾਂਦਾ ਪੁੱਛਣਾ ਤਾਂ।
ਹਾਂ ਲੈ, ਨਾ ਨਾ ਡਰ ਨੂੰ ਤਾਂ ਭੋਰਾ ਵੀ ਨਹੀਂ ਬਾਈ, ਬਾਹਲੀ ਕੋਨੀ ਯਾਰ, ਗੱਲ ਹੀ ਕੋਈ
ਤੇ ਹਾਂ, ਥਣਾ ਦਾ ਗੈਪ ਗੂਪ ਦੇਖੋ ਯਾਰ ਤੁਸੀਂ, ਲੈ ਗਿਆ ਫਿਰ ਗਿੜਾ ਖੜਾ ਫਿਰ ਕੱਲ ਇਹਦਾ। ਇੱਥੋਂ ਮਾਰ ਲਓ ਮਿੱਤਰੋ ਮੂੰਹ ਮਾਜ ਦੇ ਵਿੱਚ ਨਿਗਾਹ, ਝੋਟੀ ਦੀ ਲੰਬਾਈ ਲੰਬੂਈ ਤੇ ਪੁੱਠੇ ਦੀ ਬਣਤਰ ਸਰੀਰ ਦੀ ਨਾ, ਸੋਹਣੇ ਕੱਦ ਕਾਠ ਦੀ, ਸੋਹਣੀ ਵਜਨ ਲੰਬਾਈ ਤੇ ਮੇਨ ਕੰਮ ਜਿਹੜਾ ਅੱਡਰ ਦੀ ਧੱਕ ਆ ਨਾ, ਜਿਹੜੇ ਹਿਸਾਬ ਨਾਲ ਝੋਟੀ ਦੀ ਬਣਤਰ ਆ ਯਾਰ, ਮੈਂ ਕਹਿੰਦਾ ਜਿਹਨੇ ਪਰਿਵਾਰ 'ਚ ਦੁੱਧ ਪੀਣਾ ਉਹਨਾਂ ਵਾਸਤੇ ਬਹੁਤ ਚੰਗੀ ਮੱਝ ਹੈ। ਠੰਡੀ ਸੀਲ ਪੂਰੀ ਹੈ।
ਬਾਈ ਯਾਰ, ਪੂਰੀ ਠੰਡੀ ਸੀਰਾ ਆਲੇ ਘਰ ਆਪਾਂ ਬਾਰਾਂ ਲੀਟਰ ਜੋਖ ਕੇ ਲੈ ਕੇ ਆਏ, ਕਿਉਂ ਆਪਣੇ ਕੋਲੇ ਕੱਲ ਹੀ ਹੈ ਯਾਰ।
ਠੀਕ ਹੈ। ਉਹ ਪਰਾ ਗੱਜ ਦਾ ਕਿਰਾ ਨਾ।
ਹਾਂ, ਅੱਜ ਤਿੰਨ ਡੰਗ ਚੋਈ ਆਪਾਂ, ਜਮਾ ਕਿਲੋ ਦਸ ਆਪਾਂ ਜੋਖ ਕੇ ਦੇਵਾਂਗੇ।
ਹਾਂ
ਚਾਰ ਦਿਨ ਚੋਲੇ ਬੰਦਾ, ਪੰਜ ਦਿਨ ਚੋਲੇ, ਆਪਣੀ ਗਾਰੰਟੀ ਹੈ।
ਠੀਕ ਆ। ਸੂਆ ਵੀ ਪਹਿਲਾਂ ਹੀ ਆ।
ਸੂਆ ਪਹਿਲੇ ਸੂਏ ਆ ਪਿਆ।
ਠੀਕ ਆ। ਫਿਰ ਤਾਂ ਜਾਨੀ ਐਤਕੀ ਬਾਰਾਂ ਕਿਲੋ ਚਵਾ ਗਈ, ਫਿਰ ਤਾਂ ਮੂਹਰੇ ਤੇਰਾਂ ਚੌਦਾਂ ਚਵਾਊ ਵਾਲੇ ਸੂਏ ਤਾਂ ਨਾ।
ਹਾਂ ਹਾਂ, ਤੇ ਤੇਰਾਂ ਚੌਦਾਂ
ਹੂੰ ਚਲਾ ਇੱਥੋਂ ਦੇ ਲਓ।
ਨਸਲ ਦੇ ਹਰਿਆਣੇ ਦੀ ਹੈ ਬਾਈ ਝੋਟੀ, ਮੋਹਰਾ ਨਸਲ ਦੀ ਹੈ ਨਾ।
ਹੂੰ ਸਟਰਕਚਰ ਦੱਸਦਾ ਵੀ ਚੰਗੀ ਆ ਕੱਟੀ।
ਹਾਂ
ਤੇ ਬਾਕੀ ਆਪਾਂ ਰੇਟ ਰੂਟ ਜਿਹੜਾ ਵਿੱਚ ਹੀ ਕਰਵਾ ਦਾਂਗੇ।
ਹਾਂ, ਮੋਹਰਾ ਨਸਲ ਦੀ ਕੱਟੀ ਹੈ ਵੀਰੇ।
ਠੀਕ ਆ ਬਾਈ।
ਹਾਂ,
ਕੱਲ੍ਹ ਫਿਰ ਆਪਾਂ ਇਹਦਾ ਕੀ ਮੁੱਲ ਕਰਾਂਗੇ ਮੱਝ ਦਾ?
ਮੁੱਲ ਮੇਰਾ ਵੀ ਸਤਾਨਵੇਂ ਕੁ ਹਜ਼ਾਰ ਰੁਪਏ ਕੋਈ ਜਾਇਜ਼ ਹੀ ਆਪਾਂ ਰੱਖਾਂਗੇ ਬਾਈ,
ਸਤਾਨਵੇਂ ਚੋਂ ਮਾਨਤਾਨ ਕਿੰਨਾ ਕਰ ਦੇਗਾ?
ਮਾਂ ਤਾਨ ਕਰ ਦਾਂਗੇ। ਜਿੰਨਾ ਤੇਰੀ ਖੁਸ਼ੀ ਆ ਤੂੰ ਕਰਦੇ ਆਪਦੀ ਖੁਸ਼ੀ ਨਾਲ, ਤੇਰਾ ਜੀ ਕਰਦਾ
ਚੁਰਾਨਵੇਂ ਚੁਰਾਨਵੇਂ ਕਰ ਦਈਏ, ਤਿੰਨ ਘੱਟ ਕਰ ਲੇਗਾ?
ਹੈ।
ਤਿੰਨ ਤਿੰਨ ਪਚਾਨਵੇਂ ਚ ਪਚਾਨਵੇਂ ਚ ਵੀ ਮਾਨਤਾ ਕਰਨਾ ਪਊ।
ਚਲ ਪਚਾਨਵੇਂ ਦੀ ਦੇ ਦਾਂਗੇ ਯਾਰ ਤੂੰ। ਹਾਂ ਹਾਂ, ਛੋਟ ਸਪਟਾ ਕਰ ਦਾਂਗੇ।
ਮੁੱਲ ਪਚਾਨਵੇਂ ਕਰਾ ਦੇਣਾ ਭਰਾ ਮੇਰੇ, ਸਤਾਨਵੇਂ ਮੰਗ ਕੇ ਦੋ ਘਟਾ ਬਾਈ ਨੂੰ ਆਪਾਂ, ਠੀਕ ਆ।
ਹਾਂ ਹਾਂ,
ਤੇ ਬਾਕੀ ਵਾਧਾ ਘਾਟਾ ਕੋਈ ਗੱਲ ਮਾਨਤਾ ਹੋਰ ਵੀ ਹੋ ਜੂਗਾ ਨਾ।
ਨਸਲ ਦੀ ਆ ਬਾਈ, ਝੋਟੀ ਆ, ਦੁੱਧ ਦੂਜੇ ਸੂਏ ਨੇ ਮੇਰੇ ਹਿਸਾਬ ਨਾਲ ਤਾਂ ਪੰਦਰਾਂ ਕਿਲੋ ਹੀ ਦੇਣਾਗਾ।
ਹਾਂ, ਚੌਦਾਂ ਦਾ ਆਰਾਮ ਜਦੋਂ ਹੁਣ ਬਾਰਾਂ ਦੇਗੀ।
ਹਾਂ, ਚੌਦਾਂ ਤੇਰਾਂ ਤੇਰਾਂ ਚੌਦਾਂ ਕਿਲੋ ਮੈਂ ਜਦੋਂ ਛੱਜਰ ਸੀ ਯਾਰ, ਚੌਦਾਂ ਕਿਲੋ ਤਾਂ ਕਹਿੰਦੇ ਸਾਡਾ ਚੋਇਆ ਵਾ, ਪਰ ਆਪਾਂ ਇਸ ਟਾਈਮ ਪਰਸੋਂ ਲੈ ਕੇ ਆਏ ਬਾਰਾਂ ਲੀਟਰ ਝੋਟੀ ਥੱਲੇ ਮਾਰ ਕੱਟ ਹੈਗਾ।
ਹਾਂ ਹਾਂ, ਮਗਰ ਕੱਟਾ ਆ ਗਿਆ ਨਾ। ਐ ਮੰਨ ਲਓ ਵੀ ਇਸ ਟਾਈਮ ਤੇ ਪੰਜ ਹਜ਼ਾਰ ਦਾ ਵੀ ਹੈਗਾ, ਪੰਜ ਦਾ ਵੀ, ਚਾਰ ਦਾ ਵੀ ਹੈਗਾ।
ਹਾਂ ਹਾਂ, ਪੰਜ ਦਾ ਲਾਓ, ਚਾਰ ਦਾ। ਹਾਂ ਹਾਂ ਹਾਂ
ਹਾਂ, ਮੱਝ ਵੀ ਚੰਗੀ ਆ, ਥਣਾ ਥੋਣੀ ਬਾਂਤਰ ਵੀ ਚੰਗੀ ਹੈਗੀ। ਲੈ ਬਈ, ਇਹ ਜਿਹਨੂੰ ਮੱਝ ਪਸੰਦ ਆਈ ਇਹ ਦੇਖ ਤੇ ਹੁਣ ਤੁਹਾਨੂੰ ਦਿਖਾਉਣ ਲੱਗਿਆ ਵੈੜ ਆਪਾਂ। ਹੁਣ ਐ ਇਹਦਾ ਕਿਹੜਾ ਸੂਆ ਸੂੰਦੀ ਹੈ?
ਹਾਂ, ਦੂਜ ਇਹ ਦੂਜੇ ਸੂਏ ਵਹਿੜਾ ਬਾਈ।
ਦੂਜਾ ਸੂਆ ਸੂੰਦੀ ਹੈ ਤੇ ਸੂਣ ਦਾ ਕਿੰਨਾ ਟਾਈਮ ਬਾਕੀ ਪਿਆਗਾ?
ਹਾਂ, ਤੇ ਲੇਵਾ ਦਾ ਤਾਂ ਕੋਈ ਲੇਖਾ ਜੋਖੇ ਨਹੀਂ ਬਾਈ ਯਾਰ। ਲੈ ਲੈ ਲੈ,
ਹੂੰ, ਆ ਕਰੀ ਪੂਜੀ ਪਾਸੇ। ਲੈ ਕਿਆ ਬਾਤ ਹੈ ਨਾ, ਗੁੰਦਿਆ ਪਿਆ ਨਾ ਡਰ।
ਮੈਂ ਕਹਿੰਦਾ ਬਾਈ ਯਾਰ ਦੁੱਧ ਤਾਂ ਯਾਰ ਮੈਂ ਕਹਿੰਦਾ ਵੀ ਲੱਖ ਵਾਲੀ ਬੈੜ ਨੂੰ ਮੁੱਲ ਲੱਗਾ ਬੱਲੇ ਵਾ, ਇਹਨੂੰ ਲੱਗਿਆ ਵਾ।
ਹਾਂ, ਹੂੰ, ਕਿੰਨੇ ਪੰਜ ਚਾਰ ਦਿਨ ਸੂੰਦ ਲੈਂਦੀ ਹੈ?
ਇਹ ਯਾਰ ਤਿੰਨ ਲੈ ਜੇ, ਚਾਰ ਲੈ ਜੇ ਬਾਈ, ਤਿੰਨ ਹਨਾ।
ਬਸ ਨੇੜੇ ਸੂੰ ਦੇ ਤਿਆਰੀਆਂ ਚ ਹੀ ਲਗਭਗ।
ਹਾਂ, ਪਸ਼ੂ ਦੇ ਤਿਆਰੀ ਤੇ ਨਾ ਦੇਖਦਾ।
ਹਾਂ, ਜਦੋਂ ਮੰਨ ਕੇ ਚਲੋ ਵੀ ਜਦੋਂ ਸੂਣਾ ਬੈਠਨੇ ਉਦੋਂ ਜੋਸ਼ ਹੋਰ ਭਰਨਾ ਬੈਠਨੇ।
ਹਾਂ, ਇਹ ਅੱਜ ਹੀ ਲੈ ਕੇ ਆਏ ਬਾਈ ਆਪਾਂ।
ਲੈ ਬਾਹਰ ਲਿਆ ਫਿਰ ਇਹਨੂੰ। ਠੀਕ ਆ। ਲੈ ਵੀ ਇੱਥੋਂ ਬੈਠ ਤੁਹਾਨੂੰ ਬੈਕ ਸਾਈਡ ਤੋਂ ਤੋਰ ਕੇ ਦਿਖਾ ਦਿੰਦੇ ਆ। ਕੱਦ ਕਾਠ ਪੂਰਾ ਫੁੱਲ ਹੈ। ਸੂਆ ਦੂਜਾ ਆ ਗਿਆ ਨਾ ਬਾਈ ਕਾਲੇ?
ਦੂਜਾ ਦੂਜਾ ਸੂਆ ਜੀ,
ਹੂੰ, ਅੱਡਰਾ ਯਾਰ ਦੁੱਖ ਤੋੜੇ ਪਿਆ ਬੈਠ ਦੇ। ਕਣਿਆ ਵੀ ਮਿੱਤਰੋ ਆ ਗਈਆਂ।
ਦੁੱਧ ਵੀ ਬਾਈ ਪੱਚੀ ਕਿਲੋ ਦੇ ਦੂ ਬੈਠ ਯਾਰ।
ਠੀਕ ਆ, ਮੋੜ ਲਿਆ ਬਾਈ।
ਉਹਦਾ ਇੱਕ ਜਦੋਂ ਲੈ ਕੇ ਆਇਆ ਘਰਦਿਆਂ ਦੀ ਇਹ ਗਰੰਟੀ, ਕਹਿੰਦੇ ਸਾਡਾ ਚੌਵੀ ਕਿਲੋ ਦੁੱਧ ਚੋਇਆ ਵਾ।
ਐ ਲਾਈ ਬਈ, ਐ ਲੋਟ ਕਰਕੇ, ਡੇਢ ਲੋਟ ਕਰਕੇ ਐ ਨੂੰ ਘੁਮਾ ਕੇ ਲਾਈ, ਡੇਢ ਲੋਟ ਲਾ ਕੇ ਦਿਖਾ ਦੀ ਲੰਬਾਈ ਲੰਬੂਈ ਬੈਠ ਦੀ।
ਹਾਂ, ਕਹਿੰਦੇ ਯਾਰ ਚੌਵੀ ਕਿਲੋ ਦੁੱਧ ਚੋਇਆ ਵਾ ਬਾਈ ਸਾਡਾ।
ਠੀਕ ਹੈ।
ਹਾਂ
ਹੂੰ, ਚੰਗੀ ਆ ਬੈਠ ਨਾ।
ਹਾਂ ਹਾਂ, ਕੱਦ ਕਾਠ ਬਹੁਤ ਆ ਬਾਈ ਬੈਠਦਾ ਯਾਰ।
ਲਿਆ ਫਿਰ। ਹੂੰ, ਲੈ ਇੱਥੋਂ ਤੁਹਾਨੂੰ ਆਪਾਂ ਤੁਰੀ ਦੀ ਕਵੈਨੀ ਸਾਈਡ ਤੋਂ ਅੱਡਰ ਦੀ ਕੁਆਲਿਟੀ ਚੈੱਕ ਕਰਾ ਦੇਣਾ ਹੈਗੀ। ਲੈ ਗੁੰਦੀ ਪਈ ਆ ਪੂਰੀ, ਚੌਵੀ ਪੱਚੀ ਘਰ ਇਹੀ ਬੈਠ ਨੂੰ ਦੁੱਧ ਬਾਹਲਾ ਵੀ ਹੈ ਨਹੀਂਗਾ, ਢਾਂਚਾ ਵੱਡਾ।
ਹੂੰ
ਬਾਕੀ ਜਿਹੜੇ ਭਰਾ ਨੂੰ ਦੇਖੋ ਪਸੰਦ ਆਊਗੀ ਉਹਦੀ ਸਮਝ ਆ ਵੀ ਕੀ ਸਮਝਣਾ ਬੈਠ ਨੂੰ, ਪਰ ਫਿਲਹਾਲ ਦੇਖਣੀ ਪਰਖਣੀ ਚ ਬੈਠ ਦੁੱਖ ਤੋੜਦੀ ਆ ਨਾ ਲੇਵੇ ਵਾਲੇ ਪਾਸੇ ਤੋਂ। ਤੇ ਇਹਦਾ ਬਾਈ ਪਰ ਇੱਕ ਵਾਰ ਆਪਾਂ ਕੀ ਮੁੱਲ ਕਰ ਲਾਂਗੇ ਬੈਠ ਦਾ?
ਮੁੱਲ ਇਹਦਾ ਫੋਨ ਤੇ ਹੀ ਕਰਦਾ, ਕਈ ਵਾਰੀ ਕੋਈ ਭਾਈ ਵੇਚਣ ਵਾਲਾ ਲੈ ਜਾਂਦਾ ਹੁੰਦਾ ਬਾਈ ਯਾਰ।
ਬੈਠ ਦਾ ਮੁੱਲ ਫੋਨ ਤੇ ਕਰਨਾ ਹੈ।
ਹਾਂ, ਕਈ ਵਾਰੀ ਕੋਈ ਵੇਚਣ ਵਾਲਾ ਲੈ ਜਾਂਦਾ ਨਾ, ਫਿਰ ਅਗਲਾ ਕਹਿੰਦਾ ਬਾਈ ਉੱਥੋਂ ਆਈ ਵੀ, ਉੱਥੋਂ ਆਈ ਵੀ ਆ।
ਠੰਡੀ ਹੁੰਡੀ ਕਿੰਨੀ ਕੁ ਹੈ?
ਮੈਂ ਕਹਿੰਦਾ ਯਾਰ ਬਾਈ ਲੇਖਾ ਜੋਖੇ ਲੈ, ਬਹਿ ਜਾ ਜਿਵੇਂ ਮਰਜ਼ੀ ਲੈ।
ਹਾਂ ਹਾਂ, ਠੀਕ ਆ।
ਹਾਂ ਲੈ ਦੇ ਲੇਵਾ ਦੇਖ ਬਾਈ ਤੂੰ, ਹੋਰ ਗੱਲਾਂ ਕਰ, ਆਰਡਰ ਦੇਖ, ਦੁੱਖ ਹੀ ਤੋੜੇ ਪਏ, ਇਹਨੇ ਹੋਰ ਬਣ ਜਾਣਾ ਸੁੰਦੀ ਸੁੰਦੀ ਬੈਠ ਨੇ।
ਲੈ ਇਹ ਬੈਠ ਤੁਹਾਨੂੰ ਦਿਖਾ ਦੀ ਦੋ ਨੰਬਰ ਆਪਾਂ ਮਿੱਤਰੋ, ਦੁੱਖ ਤੋੜੇ ਪੈਣਾ। ਹੂੰ, ਹਾਂ ਹਾਂ, ਇਹ ਰਾਹ ਬਾਲ ਬੂਲ ਜਣੇਗੇ, ਇਹਨੇ ਕੱਢ ਲੈਣੇ ਨਾ ਸਾਰੇ। ਹਾਂ ਠੀਕ ਆ।
ਹਾਂ ਵੀਰੇ,
ਤੇ ਆ ਮੱਝ ਤੁਹਾਨੂੰ ਫੇਰ ਨਿਗਾਹ ਮਰਾ ਦੇਣਾਗਾ। ਦਸ ਕਿਲੋ ਗਿਆਰਾਂ ਲੀਟਰ ਤੇ ਤੋਲ ਕੇ ਮਹੀਨੇ ਡੇਢ ਮਹੀਨੇ ਸੂਈ ਵੀ ਆ, ਸੂਆ ਪਹਿਲਾਂ।
ਝੋਟੀ ਪਹਿਲਾਂ ਝੋਟੀ।
ਜਿਹੜੇ ਭਰਾ ਨੂੰ ਪਸੰਦ ਆਊਗੀ ਪਚਾਨਵੇਂ ਤੁਹਾਡਾ ਮਾਨ ਤਾਨ ਵਧੀਆ ਕਰ ਦੂ ਬਾਈ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਬਾਕੀ ਜਿਹੜੇ ਭਰਾ ਨੂੰ ਬਾਈ ਪਸੰਦ ਦੋਨਾਂ ਪਾਸਿਆਂ ਚੋਂ ਕਰ ਲਓ ਬਾਈ ਨਾਲ ਸੰਪਰਕ। ਧੰਨਵਾਦ ਜੀ।